ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪੰਜ ਗਰਾਈ ਖੁਰਦ, ਪੰਜ ਗਰਾਈ ਖੁਰਦ ਮੋਗੇ ਜ਼ਿਲ੍ਹੇ ਦਾ ਪਿੰਡ ਹੈ। ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੋ ਗਾਵਾਂ ਵਿਕਾਊ ਹੈ। ਜੇ ਤਾਂ ਕੋਈ ਵੀਰ HF ਨਸਲ ਨੂੰ ਪਸੰਦ ਕਰਦਾ ਹੈ ਤਾਂ ਬਹੁਤ ਸੋਹਣੀ ਵੈੜ ਵੱਛੀ ਵਾਲੀ, ਇਹ ਵੀ ਬੜੀ ਸੋਹਣੀ ਵੱਛੀ ਇਹਦੇ ਨਾਲ ਤੁਸੀਂ ਦੇਖੋਗੇ। ਤੇ ਇਹ ਤੋਂ ਇਲਾਵਾ ਜੇ ਕੋਈ ਵੀਰ ਜਰਸੀ ਨੂੰ ਪਸੰਦ ਕਰਦਾ ਤਾਂ ਜਰਸੀ ਵੀ ਵੱਛੀ ਵਾਲੀ ਹੈ। ਸੋ ਨਗ ਦੋ ਤੇ ਦੋਵਾਂ ਨਾਲ ਬੱਚੇ ਫੀਮੇਲ ਕਾਫ ਹੈ। ਜਿਹਨੇ ਜਿਹੜਾ ਨਗ ਖਰੀਦਣਾ ਹੋਇਆ ਤਸੱਲੀ ਤੁਸੀਂ ਆ ਕੇ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਮਿਲਦੇ ਹਾਂ ਵੀਰ ਨੂੰ, ਸ਼ੁਰੂਆਤ ਕਰਦੇ ਹਾਂ ਦੋਸਤੋ ਜਰਸੀ ਤੋਂ। HF 2 number ਤੇ ਦਿਖਾਊਂਗਾ। ਬੱਚਿਆਂ ਬਾਰੇ ਪਹਿਲਾਂ ਹੀ ਜਾਣਕਾਰੀ ਤੁਹਾਨੂੰ ਦਿੱਤੀ ਹੈ ਵੀ ਦੋਵਾਂ ਨਾਲ ਹੀ ਵੱਛੀਆਂ ਹੈ ਤੇ ਵੱਛੀਆਂ ਵੀ ਸੋਹਣੀਆਂ ਹੈ। ਸ਼ੁਰੂਆਤ ਇਸ ਤੋਂ ਕਰਦੇ ਹਾਂ। ਸੰਦੀਪ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਇਹ ਪਹਿਲੇ ਨੰਬਰ ਤੇ ਜਰਸੀ ਦਿਖਾ ਰਹੇ ਆ ਬਾਈ, ਕਿੰਨਵਾਂ ਸੂਆ ਸੂਈ?
ਇਹ ਦੂਜਾ ਸੂਆ ਸੂਈ ਆ ਬਾਈ। ਸੁਬਾਹ ਬਾਈ 8-9 ਵਜੇ ਦੀ ਸੂਈ ਆ ਜੀ।
ਠੀਕ ਹੈ।
ਤੇ ਦੁਪਹਿਰੇ ਇਹਨੇ ਮੰਨ ਲਓ ਜੇਰ ਪਾਤੀ ਤੇ 5 ਤੇ 6 ਕਿਲੋ ਬੌਲਾ ਬਾਈ ਇਹਦੀ ਚਵਾਈ ਹੋਈ ਵੀ ਆ ਜੀ।
ਠੀਕ ਹੈ। ਸੰਦੀਪ, ਰੇਟ ਕੀ ਰਹੂਗਾ ਬਾਈ?
ਰੇਟ ਇਹਦਾ ਬਾਈ 88,000 ਰੁਪਈਆ ਜੀ।
ਤੋਰ ਗਏ ਨੂੰ।
ਹਾਂਜੀ।
ਦੋਸਤੋ 88,000 ਰੇਟ ਹੈ, ਸੁਬਾਹ ਸੂਈ ਹੈ। ਇਹਦੀਆਂ ਵੀ ਜੇਰ ਪੈਣ ਤੋਂ ਪਹਿਲਾਂ ਦੀਆਂ ਫੋਟੋ ਬਾਈ ਨੇ ਮੈਨੂੰ ਭੇਜ ਦਿੱਤੀਆਂ ਸੀ, ਕਿਉਂਕਿ ਜਦੋਂ ਕਿਸੇ ਭਰਾ ਤੋਂ ਵੀਡੀਓ ਬਣਾਉਣੀ ਹੁੰਦੀ ਹੈ ਤਾਂ ਪਸ਼ੂ ਦੀ ਇਨਫੋਰਮੇਸ਼ਨ ਥੋੜੀ ਲੈ ਲਈਦੀ ਹੈ ਐਡਵਾਂਸ 'ਚ। ਫਿਟਿੰਗ ਵਾਲਾ ਹਵਾਨਾ, ਹਾਲਾਂਕਿ ਦੁੱਧ ਕੁਛ ਚੋਇਆ ਵਿਆ ਹੈ। ਹੱਥੀਂ ਚਵਾਈ ਵਾਲਾ ਥਣ ਦੋਸਤੋ, ਗੁਲਾਬੀ ਰੰਗ ਦਾ। 88,000 ਰੇਟ ਹੈ। ਥੋੜਾ ਜਿਹਾ ਰੰਗ ਤੁਹਾਨੂੰ ਕਾਲੋਂ 'ਚ ਇਸ ਕਰਕੇ ਨਜ਼ਰ ਆਊਗਾ ਵੀ ਇਹ ਨਵਾਤੀ ਬਾਈ ਨੇ, ਵੈਸੇ ਸਾਫ ਸੁਥਰੀ ਸੋਹਣੀ ਗਾਂ ਹੈ। ਰੰਗ ਇਹਦਾ ਲਾਲੀ ਵਾਲਾ ਉੱਤੋਂ ਤੁਸੀਂ ਦੇਖੋਗੇ, ਫਿਰ ਮੋੜ ਦੇ ਬਾਈ।
ਫੇਰ ਤੋਂ
ਤੇ ਇਹਦੀ ਵੱਛੀ ਵੀ ਤੁਹਾਨੂੰ ਦਿਖਾਊਂਗਾ। ਸੋ ਵੱਛੀ ਵਾਲੀ ਜਰਸੀ ਗਾਂ, ਸੋਹਣਾ ਕੱਦ, ਪੂਰੀ ਲੰਬਾਈ ਹੈ। ਜਰਸੀਆਂ ਦੇ ਵਿੱਚੋਂ ਫੁੱਲ ਵੱਡੇ ਕੱਦ ਦੇ ਵਿੱਚ ਇਹਨੂੰ ਮੰਨਾਂਗੇ, ਤੁਸੀਂ ਹਾਈਟ ਦਾ ਅੰਦਾਜ਼ਾ ਲਾ ਹੀ ਸਕਦੇ ਹੋ। ਹਵਾਨਾ ਅਗਾੜੀ ਵੀ ਚੰਗੀ ਹੈ ਦੋਸਤੋ ਤੇ ਪਛਾਣ ਨੂੰ ਵੀ ਚੰਗਾ ਦਿੰਦਾ। ਸੋ ਤਾਜੀ ਸੂਈ ਵੀ ਜਰਸੀ, 88,000 ਰੇਟ, ਜਿਹਨੂੰ ਪਸੰਦ ਆਵੇ। ਤੇ ਖਾਸ ਗੱਲ ਫੀਮੇਲ ਕਾਫ ਇਹਦੇ ਨਾਲ ਵੱਛੀ ਵਾਲੀ ਜਰਸੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਸੋ ਵੇਖੋ ਬੱਚਾ ਇਹਦਾ ਦੋਸਤੋ ਨਾਲ, ਇਹ ਵੱਛੀ ਹੈ ਸਿੰਗਲ ਕਲਰ ਦੇ ਵਿੱਚ, ਵੱਛੀ ਵੀ ਬਹੁਤ ਸੋਹਣੀ ਹੈ। ਸੋ ਇਹ ਪਹਿਲੇ ਨੰਬਰ ਤੇ ਵੈੜ ਜਰਸੀ ਬਰੀਡ ਦੀ। ਇਹ ਤੋਂ ਇਲਾਵਾ HF। Sandeep ਭਾਈ, ਇਹ ਕਿੰਨਵਾਂ ਸੂਆ?
ਬਾਈ ਪਹਿਲਾ ਸੂਆ ਜੀ। ਇਹਦਾ ਆਪਦਾ ਵੀ ਰਿਕਾਰਡ ਹੈਗਾ ਤੇ ਬਾਈ ਬੱਚੇ ਦਾ ਆਪਾਂ ਮੰਨ ਲਓ ਇੱਥੋਂ ਤਾਂ ਵੀ ਬੰਦੇ ਨਾਲ ਵੀ ਗੱਲ ਕਰਵਾ ਦਾਂਗੇ ਜੀ।
ਠੀਕ ਹੈ।
ਹਾਂਜੀ, ਤੇ ਇਹ ਮੰਨ ਲਓ ਦੋ ਦੇ ਦੰਦ ਕੱਢਣ ਲੱਗੀ ਆ ਬਾਈ, ਇੱਕ ਦੰਦ ਕੱਢਿਆ ਇਹਨੇ ਹੁਣੀ।
ਠੀਕ ਹੈ, ਹਜੇ ਹੁਣ ਹੀ ਤੋੜਿਆ ਫਿਰ ਦੂਜਾ।
ਹਾਂਜੀ ਹਾਂਜੀ।
ਅੱਛਾ, ਇਹ
ਇਹਨੂੰ ਬਾਈ ਤੀਜਾ ਮੰਨ ਲਓ ਦਿਨ ਅੱਜ ਸੂਈ ਨੂੰ ਜੀ।
ਠੀਕ ਹੈ।
ਤੇ 15 ਦੇ ਨੇੜੇ ਤੇੜੇ ਬੌਲਾ ਹੋਊਗਾ ਬਾਈ, ਭਾਵੇਂ 2 ਟਾਈਮ ਚ ਹੋਵੇ 3 ਟਾਈਮ ਚ ਹੋਵੇ।
ਠੀਕ ਹੈ, ਇਹਦਾ ਰੇਟ
ਰੇਟ ਇਹਦਾ ਵੀ 88,000 ਰੁਪਏ।
ਤੋਰ ਦੇ ਦੋਸਤੋ, ਸੇਮ ਰੇਟ 88,000 ਹੀ ਇਹਦਾ। 15 ਲੀਟਰ ਬੌਲਾ ਤੋਂ ਸ਼ੁਰੂਆਤ ਹੈ। ਇੱਕ ਦੰਦ ਹੀ ਹਜੇ ਇਹਨੇ ਚੱਕਣਾ ਸ਼ੁਰੂ ਕੀਤਾ।
ਹਜੇ ਕੁਛ ਟਾਈਮ ਪਹਿਲਾਂ ਇਹ ਖੀਰੀ ਹੋਊਗੀ। ਵੱਛੀ ਦੇਖਿਓ ਦੱਸੋ ਇਹਦੀ, ਬੜੀ ਸੋਹਣੇ ਰੰਗ ਰੂਪ ਦੀ ਵੱਛੀ ਨਾਲ। ਹੱਥੀਂ ਚਵਾਈ ਵਾਲਾ ਥਣ ਹੈ, ਤੀਜਾ ਦਿਨ ਆ ਦੱਸੋ ਤੇ 15 ਲੀਟਰ ਬੌਲੇ ਤੋਂ ਸ਼ੁਰੂਆਤ ਹੈ। ਦੁੱਧ ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ, ਤੁਹਾਡਾ ਹੱਕ ਬਣਦਾ। ਥਣ ਇਹਦੇ ਹੱਥੀਂ ਚਵਾਈ ਵਾਲੇ ਆ। ਦੇਖੋ ਇਹਦਾ ਸਟਰਕਚਰ, ਹਜੇ ਬੱਚਾ ਹੀ ਹੈ ਦੱਸੋ ਅਜੇ ਆਪ, ਕਿਉਂਕਿ ਅਜੇ ਦੋਂਦੀ ਇਹਨੇ ਹੋਣਾ ਹੈ, ਕੁਛ ਟਾਈਮ ਲਊਗੀ। ਚਾਰ ਦੰਦ ਦੂਜਾ ਸੂਆ ਵੀ ਕਰਮ ਵਾਲੀ ਸੂ ਸਕਦੀ ਹੈ, ਚੰਗੀ ਸੇਵਾ ਕਰੋਗੇ ਤਾਂ। ਜਦੋਂ ਪਸ਼ੂ ਜਵਾਨ ਹੁੰਦਾ ਅੱਠ ਦੰਦਾਂ ਤੇ, ਤੇ ਉਦੋਂ ਇਹਦਾ ਕੱਦ ਕਾਠ ਅੰਦਾਜ਼ਾ
ਬਾਈ ਧਾਰ ਧੂਰ ਵੀ ਬਹੁਤ ਜ਼ਿਆਦਾ ਪੋਲੀ, ਕੋਈ ਅਣਜਾਣ ਬੰਦਾ ਭਲਾ ਚੋਈ ਜਾਵੇ।
ਠੀਕ ਹੈ। ਚਵਾਈ ਦਾ ਤਾਂ ਖੈਰ ਇਹਦੀ ਥਣਾਂ ਤੋਂ ਹੀ ਅੰਦਾਜ਼ਾ ਹੁੰਦਾ। ਸੋ ਦੋਨੇ ਗਾਵਾਂ ਵੱਛੀਆਂ ਵਾਲੀਆਂ, ਵੱਛੀਆਂ ਵੀ ਦੋਨਾਂ ਨਾਲ ਬਹੁਤ ਸੋਹਣੀਆਂ ਦੱਸੋ। ਜਰਸੀ ਵੱਛੀ ਵੀ ਦੇਖਿਓ ਤੁਸੀਂ, ਬਾਕੀ ਜਿਹੜੀ HF ਹੈ ਇਹਦਾ ਵੀ ਰੰਗ ਰੂਪ ਬੜਾ ਸੋਹਣਾ ਵੱਛੀ ਦਾ। ਤੁਹਾਨੂੰ ਇਹਦਾ ਫੇਸ ਦਿਖਾਉਣਾ, ਪਰਮਾਤਮਾ ਵੱਲੋਂ ਹੀ ਚੰਦ ਜਿਹਾ ਬਣਿਆ ਹੋਇਆ ਮੱਥੇ ਦੇ ਉੱਤੇ ਕੱਟ ਇਸ ਤਰ੍ਹਾਂ ਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਦੱਸੋ ਇਹ ਦੋ ਵਹਿੜਾਂ ਜਰਸੀ ਤੇ ਦੋਨਾਂ ਨਾਲ ਵੱਛੀਆਂ ਵਿਕਰੀ ਵਾਸਤੇ ਹੈ। ਧੰਨਵਾਦ।